ਜੁਗ ਜੁਗ ਵਸੇ ਪੁਰੀਏ,
ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ ਵਸੇ ਪੁਰੀਏ, ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ ਵਸੇ।
ਉਹਦਾ ਹੁਕਮ ਬਜਾਉਣਾ ਚਾਲਾ ਅਸਾਂ ਇਥੋਂ ਪਾਉਣਾ।
ਤੇਰੀ ਜੂ ਵਿੱਚ ਪੁਰੀਏ ਅਸੀਂ ਮੁੜ ਕੇ ਨਹੀਂ ਆਉਣਾ।
ਉਹਦਾ ਹੁਕਮ ਬਜਾਉਣਾ ਚਾਲਾ ਅਸਾਂ ਇਥੋਂ ਪਾਉਣਾ।
ਤੇਰੀ ਜੂ ਵਿੱਚ ਪੁਰੀਏ ਅਸੀਂ ਮੁੜ ਕੇ ਨਹੀਂ ਆਉਣਾ।
ਰੱਜ ਕੇ ਤੱਕ ਲਾਂ ਕਰ ਲਾਂ ਮੈਂ ਆਪਣਾ ਮਨ ਭਰਪੂਰ, ਜੁਗ ਜੁਗ
ਵਸੇ ਪੁਰੀਏ, ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ ਵਸੇ।
ਤੇਰਾ ਰਿਹਾ ਮੈਂ ਨਿਵਾਸੀ ਐਸੇ ਲਈ ਤੂੰ ਨਿਰਾਸੀ।
ਇਹ ਤਾਂ ਮੰਨਿਆ ਵਿਛੋੜੇ ਵੇਲੇ ਲੱਗਦੀ ਉਦਾਸੀ।
ਤੇਰਾ ਰਿਹਾ ਮੈਂ ਨਿਵਾਸੀ ਐਸੇ ਲਈ ਤੂੰ ਨਿਰਾਸੀ।
ਇਹ ਤਾਂ ਮੰਨਿਆ ਵਿਛੋੜੇ ਵੇਲੇ ਲੱਗਦੀ ਉਦਾਸੀ।
ਕਰ ਦਿਲ ਕਰੜਾ ਕਾਨੂੰ ਤੂੰ ਡੋਲੇ ਅੱਖੀਆਂ ਚੋਂ ਨੂਰ, ਜੁਗ ਜੁਗ ਵਸੇ ਪੁਰੀਏ, ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ ਵਸੇ। ਮੇਰੇ ਪੁੱਤਰਾਂ ਨੇ ਮੁੜ ਕੇ ਇੱਥੇ ਖੇਡਣਾ ਨਾ ਜੁੜ ਕੇ।
ਹੋਰੇ ਕਿਹੜੇ ਪਾਸੇ ਜਾਣਾ ਨਦੀ ਵੈਣ ਵਿੱਚ ਰੁੜ ਕੇ।
ਸਾਡੀ ਮੰਜ਼ਲ ਲੰਬੀ ਦੁੱਖਾਂ ਔਕੜਾਂ ਦਾ ਟੂਰ, ਜੁਗ ਜੁਗ
ਵਸੇ ਪੁਰੀਏ, ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ ਵਸੇ।
ਬੇੜੀ ਹਿੰਦੁਸਤਾਨ ਕੇਰੀ ਫਿਰਦਾ ਤੂਫਾਨ,
ਮੇਰਾ ਮਿੱਟ ਭਾਵੇਂ ਜਾਵੇ ਜੱਗੋ ਨਾਮ ਤੇ ਨਿਸ਼ਾਨ।
ਬੇੜੀ ਹਿੰਦੁਸਤਾਨ ਕੇਰੀ ਫਿਰਦਾ ਤੂਫਾਨ,
ਮੇਰਾ ਮਿੱਟ ਭਾਵੇਂ ਜਾਵੇ ਜੱਗੋ ਨਾਮ ਤੇ ਨਿਸ਼ਾਨ।
ਇਹ ਹਿੰਦ ਬੇੜੀ ਅੜੀਏ ਮੈਂ ਬੰਨੇ ਲਾਉਣੀ ਏ ਜ਼ਰੂਰ, ਜੁਗ ਜੁਗ ਵਸੇ ਪੁਰੀਏ ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ ਵਸੇ ਪੁਰੀਏ ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ ਵਸੇ।
ਇਤਿਹਾਸ ਦੇ ਸਤਿਕਾਰ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਮਿਸਤਰੀ ਚਰਨ ਸਿੰਘ ਜੀ, ਉਹਨਾਂ ਵੱਲੋਂ ਵਿਸ਼ਵਕਰਮਾ ਵਰਕਸ਼ਾਪ ਇਹਨਾਂ ਵੱਲੋਂ ਤੇ ਹੋਰ ਬਹੁਤ ਸਾਰੀਆਂ ਸੰਗਤਾਂ ਵੱਲੋਂ ਬੜਾ ਮਾਣ ਸਤਿਕਾਰ ਪਿਆਰ ਆਇਆ। ਪ੍ਰਧਾਨ ਸਾਹਿਬ ਅਵਤਾਰ ਸਿੰਘ ਜੀ, ਕਰਮਜੀਤ ਸਿੰਘ ਜੀ ਕੈਨੇਡਾ, ਵਦਨ ਸਿੰਘ USA ਤੇ ਹੋਰ ਬੜੀਆਂ ਸੰਗਤਾਂ ਵੱਲੋਂ ਬੜਾ ਮਾਣ ਸਤਿਕਾਰ ਪਿਆਰ ਢਾਡੀ ਜਥੇ ਨੂੰ ਭੇਜਿਆ ਗਿਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਦਿੱਤਾ ਹੋਇਆ ਸਮਾਂ ਸਮਾਪਤ, ਅਗਲਾ ਇਤਿਹਾਸ ਅਗਲੇ ਪੜਾਅ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।